ਲੈ ਮਿੱਤਰੋ, ਅੱਜ ਮਹਾਂਪੁਰਸ਼ਾਂ ਦੀ ਗੱਡੀ ਦਵਾਉਣ ਲੱਗਿਆ ਤੁਹਾਨੂੰ। ਡੇਰੇ ਦੇ ਵਿੱਚ ਖੜਿਆ ਪਿੰਡ ਵਿਧਾਤੇ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਭਦੌੜ ਤੋਂ, ਸਹਿਣੇ ਤੋਂ ਸਿਰਫ ਪੰਜ ਕਿਲੋਮੀਟਰ ਦੀ ਦੂਰੀ ਤੇ ਡੇਰਾ ਪੈ ਜਾਂਦਾ ਹੈ। ਆਪਾਂ ਜਦੋਂ ਕੋਈ ਵੀ ਗੱਡੀ ਖਰੀਦਦੇ ਆ ਨਾ, ਆਪਾਂ ਨੂੰ ਇਹ ਹੁੰਦਾ ਵੀ ਜੇ ਆਪਾਂ ਮਹਾਂਪੁਰਸ਼ਾਂ ਤੋਂ ਜਾ ਕੇ ਅਰਦਾਸ ਬੇਨਤੀ ਕਰਾ ਦਈਏ ਵੀ ਸਾਡੀ ਗੱਡੀ ਵਧੀਆ ਚੱਲੇ, ਜਾਂ ਫਿਰ ਆਪਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਘਰੇ ਕਦੋਂ ਸਾਧੂ ਸੰਤ ਚਰਨ ਪਾਉਣ। ਅੱਜ ਤੁਹਾਨੂੰ ਸੰਤਾਂ ਦੀ ਗੱਡੀ ਦਵਾ ਦਿੰਦਾ ਜਿਹਦੇ ਵਿੱਚ ਰੋਜ਼ਾਨਾ ਹੀ ਸੰਤਾਂ ਦੇ ਚਰਨ ਪੈਂਦੇ ਆ। ਭਾਗਾਂ ਵਾਲੀ ਗੱਡੀ ਹੋਊ ਤੇ ਭਾਗਾਂ ਵਾਲੇ ਉਹ ਸੱਜਣ ਹੋਣਗੇ ਜਿਹੜੇ ਗੱਡੀ ਨੂੰ ਖਰੀਦਣਗੇ। ਬਰਨਾਲੇ ਦਾ ਗੱਡੀ ਨੂੰ ਨੰਬਰ ਲੱਗਿਆ ਹੋਇਆ, ਦੋ ਹਜ਼ਾਰ ਬਾਰਾਂ ਮਾਡਲ ਹੈ, ਤੇਰਾਂ ਚ ਗੱਡੀ ਦੀ ਕਾਪੀ ਬਣੀ ਹੋਈ ਹੈ। ਫੁੱਲ ਗੱਡੀ ਦਾ ਪੂਰਾ ਇੱਕ ਸੌ ਇੱਕ ਪਰਸੈਂਟ ਗੱਡੀ ਦਾ ਕੰਮ ਹੋਇਆ ਹੋਇਆ। ਇੰਜਨ, ਗੇਅਰ, ਏਸੀ, ਹੀਟਰ ਦੀ ਗੱਡੀ ਪੂਰੀ ਓਕੇ ਹੈ। ਧਰਮੇ ਚਾਰੇ ਗੱਡੀ ਨੂੰ ਟਾਇਰ ਨਵੇਂ ਲੱਗੇ ਹੋਏ ਨੇ, ਨਵੀਂ ਬੈਟਰੀ ਰੱਖੀ ਹੋਈ ਹੈ। ਵੱਡੀ ਗੱਲ, ਆਟੋਮੈਟਿਕ ਗੱਡੀ ਆ, ਫੋਰ ਬਾਈ ਫੋਰ ਹੈ। ਤੇ ਮਹਾਰਾਜ, ਗੱਡੀ ਆਪਾਂ ਕਿੰਨੇ ਦੀ ਦੇ ਦਈਏ?
ਬਸ ਆਪਾਂ ਗੱਡੀ ਨੌ ਦੇ ਵਿੱਚ, ਨੌ ਤੋਂ ਵੀ ਆਪਾਂ ਮਾਨ ਕਰ ਦਿਆਂਗੇ, ਛੱਡ ਦਿਆਂਗੇ।
ਨੌ ਲੱਖ ਦੇ ਵਿੱਚੋਂ ਵੀ ਮਿੱਤਰੋ ਮਾਣ ਤਾਣ ਹੋ ਜੂ।
ਹਾਂ ਹਾਂ।
ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਫਟਾਫਟ ਪਿੰਡ ਵਿਧਾਤਾ ਪੈ ਜਾਂਦਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਨਹਿਰ ਦੇ ਉੱਪਰ ਨਾ ਬਾਬਾ ਕਰਦਾ ਕਰਤਾਰ ਦਾਸ ਜੀ ਦੇ ਡੇਰੇ ਦੇ ਵਿੱਚ ਗੱਡੀ ਵਿਕਾਊ ਖੜੀ ਹੈ। ਤੇ ਨੰਬਰ ਆਪਾਂ ਸੰਤਾਂ ਦਾ ਕੈਪਸ਼ਨ ਦੇ ਵਿੱਚ ਲਿਖਤਾ, ਬਸ ਫੋਨ ਲਾਓ ਯਾਰ ਜੇ ਕੋਈ ਵੀ ਸੱਜਣ ਆਹ ਗੱਡੀ ਖਰੀਦਣੀ ਚਾਹੁੰਦਾ। ਧਰਮੇ ਚਾਰੇ ਪਾਸੇ ਨਾ ਗੱਡੀ ਦੇ ਗੇੜਾ ਦੇ ਕੇ ਆ, ਗੱਡੀ ਇੰਨੀ ਕੁ ਘੈਂਟ ਆ ਵੀ ਵੇਖਣ ਵਾਲੀ ਦੀ ਵੈਸੇ ਹੀ ਰੂਹ ਖੁਸ਼ ਹੋ ਜਾਣੀ ਆ ਹਨਾ। ਭਾਗਾਂ ਵਾਲੀ ਗੱਡੀ ਆ, ਆਪਾਂ ਤਰਸਦੇ ਹੁੰਦੇ ਆ ਵੀ ਸੰਤਾਂ ਦੀ ਜੇ ਗੱਡੀ ਮਿਲ ਜੇ ਕੋਈ। ਤੇ ਮਿੱਤਰੋ, ਬਹੁਤ ਘੱਟ ਗੱਡੀਆਂ ਵਿਕਾਊ ਹੁੰਦੀਆਂ ਨੇ, ਤੇ ਜੇ ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਨਾ, ਖੁਸ਼ ਦਿਲ ਭਾਗਾਂ ਵਾਲਾ ਹੋਊਗਾ ਜਿਹੜਾ ਸੱਜਣ ਆਹ ਗੱਡੀ ਨੂੰ ਖਰੀਦ ਕੇ ਲੈ ਕੇ ਜਾਊਗਾ। ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਬਸ ਮੇਲਾ ਲੁੱਟੋ। ਲਓ ਸੰਤਾਂ ਦਾ ਆਸ਼ੀਰਵਾਦ ਜਿਹਨੇ ਆ ਫੋਰਚੂਨਰ ਗੱਡੀ ਲੈਣੀ ਆ।